ਮੰਮੀ, ਮੈਂ ਤੈਨੂੰ ਕਹਿ ਚੁੱਕਾ ਹਾਂ ਕਿ ਕਰਵਾ ਲਵਾਂਗਾ ਵਿਆਹ, ਪਰ ਅਜੇ ਨਹੀਂ। ਪਿੰਡ ਦੀ ਕੁੜੀ ਨਾਲ ਤੇ ਬਿਲਕੁਲ ਵੀ ਨਹੀਂ। ਮੈਂ ਉੱਠ ਕੇ ਜਾਣ ਲੱਗਾ। ਪ੍ਰਦੀਪ, ਇੱਕ ਮਿੰਟ ਰੁਕ ਤਾਂ ਸਹੀ, ਚਾਚੀ ਨੇ ਕਿਹਾ। ਦਰਾਣੀ, ਤੂੰ ਹੀ ਸਮਝਾ ਕੁਝ, ਮੇਰੀ ਤਾਂ ਸੁਣਦਾ ਨਹੀਂ। ਮੰਮੀ ਪੂਰੀ ਤਪੀ ਬੈਠੀ ਸੀ। ਪ੍ਰਦੀਪ ਦੇਖ, ਨਾਜੋ ਭਾਵੇਂ ਪਿੰਡ ਤੋਂ ਹੈ, ਪਰ ਪਰਿਵਾਰ ਪੇਂਡੂ ਨਹੀਂ ਹੈ। ਸਭ ਘਰ ਵਿੱਚ ਪੜ੍ਹੇ ਲਿਖੇ ਨੇ। ਦੂਰ ਨੂੰ ਉੱਥੇ ਕੀ ਹੈ? ਕੋਲ ਗੱਡੀ ਹੈ, ਪੱਕੀ ਸੜਕ ਹੈ। ਚਾਚੀ ਅੱਗੋਂ ਵੀ ਬੋਲਦੀ ਗਈ, ਪਰ ਮੈਂ ਤੇਰੇ ਨਾਮ ਵਿੱਚ ਹੀ ਅਟਕ ਗਿਆ, ਜਾਂਦਾ ਜਾਂਦਾ ਰੁਕ ਗਿਆ। ਨਾਜੋ, ਮੇਰੇ ਦਿਲ ਨੇ ਬਾਰ-ਬਾਰ ਦੁਹਰਾਇਆ। ਉਸੇ ਵੇਲੇ ਮੈਨੂੰ ਤੇਰੇ ਨਾਮ ਨਾਲ ਇਸ਼ਕ ਹੋ ਗਿਆ, ਤੇਰੇ ਖਿਆਲਾਂ ਵਿੱਚ ਡੁੱਬ ਗਿਆ। ਮੇਰੇ ਦਿਲ ਨੇ ਤੇਰੇ ਨਾਮ ਨੂੰ ਮਿੰਟਾਂ ਵਿੱਚ ਅਪਣਾ ਲਿਆ ਸੀ। ਤੇਰੀ ਇੱਕ ਤਸਵੀਰ ਮੇਰੇ ਦਿਲ ਤੇ ਉਦੋਂ ਹੀ ਬਣ ਗਈ। ਮੈਂ ਅੱਖਾਂ ਬੰਦ ਕਰਕੇ ਫੇਰ ਤੋਂ ਦਿਲ ਵਿੱਚ ਝਾਕਿਆ ਤੇ ਦਿਲ ਨੇ ਹਾਮੀ ਭਰ ਦਿੱਤੀ। ਜ਼ਬਾਨ ਨੇ ਫਿਰ ਨਾਜੋ ਕਿਹਾ। ਬੁੱਲ੍ਹਾਂ ਤੇ ਮੁਸਕਾਨ ਆ ਗਈ। ਮੈਂ ਆਪਣੇ ਖਿਆਲਾਂ ਵਿੱਚ ਹੀ ਗੁੰਮ ਹੋ ਗਿਆ। ਮੇਰੀਆਂ ਮੇਰੀ ਤੰਦਾਂ ਉੱਤੇ ਭੰਗ ਹੋਈ ਜਦ ਮੰਮੀ ਬੋਲੀ, ਨਾਜੋ, ਇਹ ਕਿਹੋ ਜਿਹਾ ਮੁਸਲਮਾਨਾਂ ਵਾਲਾ ਨਾਮ ਹੈ? ਭਾਬੀ, ਨਾਮ ਤੇ ਉਸਦਾ ਕੁਝ ਹੋਰ ਹੈ, ਸਾਰੇ ਨਾਜੋ ਕਹਿੰਦੇ, ਬਸ ਉਹੀ ਯਾਦ ਮੈਨੂੰ। ਆਪਣੀ ਬਰਾਦਰੀ ਦੇ ਹਨ। ਬਹੁਤ ਭਲਾ ਪਰਿਵਾਰ ਹੈ। ਮੈਂ ਫੋਟੋ ਵੀ ਲਿਆਈ ਹਾਂ, ਆਹ ਦੇਖੋ। ਚਾਚੀ ਨੇ ਫੋਟੋ ਮੰਮੀ ਵੱਲ ਵਧਾਈ। ਫੋਟੋ ਤਾਂ ਕੀ ਦੇਖਾਂ, ਮੈਨੂੰ ਤੇ ਇਹ ਨਾਮ ਸੁਣ ਕੇ ਹੀ ਅਜੀਬ ਜਿਹਾ ਲੱਗ ਰਿਹਾ। ਭਾਬੀ, ਨਾਮ ਨੂੰ ਨਾ ਦੇਖ, ਆਪਾਂ ਕਿਹੜਾ ਇਸ ਨਾਮ ਨਾਲ ਬੁਲਾਉਣਾ ਹੈ। ਪੱਕਾ ਨਾਂ ਤੇ ਬੜਾ ਭਲਾ ਜਿਹਾ ਹੈ, ਮੇਰੇ ਦਿਮਾਗ ਵਿੱਚ ਨਹੀਂ ਆ ਰਿਹਾ। ਇੱਕ ਵਾਰ ਫੋਟੋ ਤੇ ਨਿਗਾਹ ਤੇ ਮਾਰੋ, ਆਪੇ ਸਮਝ ਆ ਜਾਣੀ ਹੈ ਕਿ ਕੁੜੀ ਪ੍ਰਦੀਪ ਦੇ ਲਾਇਕ ਦੀ ਹੈ ਕਿ ਨਹੀਂ। ਮੰਮੀ ਨੇ ਫੋਟੋ ਦੇਖੀ, ਫਿਰ ਮੇਰੇ ਵੱਲ ਦੇਖਿਆ ਤੇ ਕਿਹਾ, ਕੁੜੀ ਤਾਂ ਸੋਹਣੀ ਹੈ, ਪਰ ਮੇਰੇ ਪਸੰਦ ਕਰਨ ਨਾਲ ਕੀ ਹੋਣਾ, ਜੇ ਪਸੰਦ ਕਰਨ ਵਾਲਾ ਨਾ ਕਰੇ ਤਾਂ? ਮੇਰੇ ਮਨ ਨੇ ਤਾਂ ਤੇਰਾ ਨਾਮ ਸੁਣਦੇ ਹੀ ਹਾਂ ਕਹਿ ਦਿੱਤੀ ਸੀ। ਮੇਰਾ ਦਿਲ ਤੇਰੀ ਫੋਟੋ ਦੇਖਣ ਨੂੰ ਮਚਲ ਗਿਆ। ਹੁਣ ਮੰਮੀ ਤੇ ਚਾਚੀ ਨੂੰ ਕਿਵੇਂ ਕਹਾਂ? ਅਜੇ ਸੋਚ ਹੀ ਰਿਹਾ ਸੀ ਕਿ ਚਾਚੀ ਬੋਲੀ, ਲੈ ਪ੍ਰਦੀਪ, ਤੂੰ ਵੀ ਦੇਖ ਤੇ ਜੇ ਨਾ ਚੰਗੀ ਲੱਗੀ ਤਾਂ ਮੈਂ ਅੱਗੇ ਗੱਲ ਨਹੀਂ ਕਰੂੰਗੀ। ਚਾਚੀ ਨੇ ਫੋਟੋ ਮੇਰੇ ਹੱਥ ਵਿੱਚ ਦੇ ਦਿੱਤੀ।
ਤੇਰਾ ਨਾਮ ਸੁਣਦੇ ਜੋ ਤਸਵੀਰ ਮਨ ਵਿੱਚ ਬਣੀ ਸੀ, ਤੂੰ ਬਿਲਕੁਲ ਉਹੋ ਜਿਹੀ ਸੀ। ਦਿਲ ਦੀ ਘੰਟੀ ਜ਼ੋਰ-ਜ਼ੋਰ ਦੀ ਵੱਜਣ ਲੱਗੀ। ਹੁਣ ਹਾਂ ਕਿਵੇਂ ਕਹਾਂ? ਮੈਂ ਫਸ ਗਿਆ ਸੀ। ਫਿਰ ਮੈਂ ਆਪਣੇ ਆਪ ਨੂੰ ਸਖਤ ਕੀਤਾ ਤੇ ਕਿਹਾ, ਚਾਚੀ ਠੀਕ ਹੈ, ਮੇਰਾ ਮਨ ਤਿਆਰ ਨਹੀਂ ਸੀ, ਪਰ ਮੰਮੀ ਖਾਤਰ ਮੈਂ ਤਿਆਰ ਹਾਂ, ਤੁਸੀਂ ਅੱਗੇ ਗੱਲ ਕਰੋ। ਮੈਂ ਵਾਰੀ, ਤੂੰ ਸੱਚ ਕਹਿ ਰਿਹਾ ਪ੍ਰਦੀਪ? ਮੰਮੀ ਨੂੰ ਮੇਰੇ ਕਹੇ ਤੇ ਯਕੀਨ ਨਾ ਆਇਆ। ਹਾਂਜੀ, ਪਰ ਸਿਰਫ ਤੁਹਾਡੇ ਕਹਿਣ ਤੇ ਹਾਂ ਕਰ ਰਿਹਾ ਹਾਂ, ਮੈਂ ਆਪਣੀ ਲੱਤ ਉੱਪਰ ਰੱਖਦੇ ਹੋਏ ਕਿਹਾ। ਚੱਲ ਜਿਵੇਂ ਕਰ ਰਿਹਾ, ਬਸ ਤੂੰ ਮੰਨ ਰਿਹਾ, ਇੰਨਾ ਕਾਫੀ ਹੈ। ਬਾਕੀ ਰਹੀ ਨਾ ਨਾਮ ਦੀ ਗੱਲ, ਉਹ ਮੈਂ ਆਪੇ ਦੇਖ ਲਵਾਂਗੀ। ਜੇ ਉਸਦਾ ਪੱਕਾ ਨਾਮ ਵੀ ਪਸੰਦ ਨਾ ਆਇਆ ਤਾਂ ਮੈਂ ਬਦਲ ਦੇਣਾ। ਦਰਾਣੀਏ, ਛੇਤੀ-ਛੇਤੀ ਗੱਲ ਚਲਾ। ਮੰਮੀ ਮੇਰੀ ਹਾਂ ਤੋਂ ਪੂਰੀ ਖੁਸ਼ ਸੀ। ਮੰਮੀ, ਤੁਸੀਂ ਜੋ ਮਰਜ਼ੀ ਕਹਿ ਲੈਣਾ, ਮੈਂ ਤਾਂ ਨਾਜੋ ਹੀ ਕਹਾਂਗਾ। ਮੈਂ ਮਨ ਹੀ ਮਨ ਕਿਹਾ ਤੇ ਜਲਦੀ ਨਾਲ ਫੋਟੋ ਲੈ ਕੇ ਆਪਣੇ ਕਮਰੇ ਵਿੱਚ ਆ ਗਿਆ। ਬੜੀ ਨੀਝ ਨਾਲ ਤੈਨੂੰ ਨਿਹਾਰਿਆ ਸੀ, ਸੱਚਮੁੱਚ ਬਹੁਤ ਖੂਬਸੂਰਤ ਲੱਗਦੀ ਸੀ ਤੂੰ ਉਸ ਫੋਟੋ ਵਿੱਚ। ਕਿੰਨੀ ਦੇਰ ਦੇਖਦਾ ਰਿਹਾ, ਨਿਗਾਹ ਹੀ ਨਹੀਂ ਹਟ ਰਹੀ ਸੀ। ਬਾਹਰੋਂ ਚਾਚੀ ਆਵਾਜ਼ ਮਾਰ ਰਹੀ ਸੀ, ਮੈਨੂੰ ਪਤਾ ਹੀ ਨਹੀਂ ਲੱਗਾ। ਫਿਰ ਚਾਚੀ ਮੇਰੇ ਕਮਰੇ ਵਿੱਚ ਆਈ। ਕਦੋਂ ਦੀ ਆਵਾਜ਼ ਦੇ ਰਹੀ ਸੀ, ਸੁਣ ਨਹੀਂ ਰਿਹਾ ਤੂੰ? ਮੈਂ ਫੋਟੋ ਨੂੰ ਪਿੱਛੇ ਕੀਤਾ ਤੇ ਕਿਹਾ, ਉਹ ਪਤਾ ਹੀ ਨਹੀਂ ਲੱਗਾ, ਦੱਸੋ ਕੀ ਕਹਿਣਾ ਸੀ? ਮੈਂ ਨਾਜੋ ਦੀ ਤਾਰੀਫ਼ ਨਹੀਂ ਕਰਦੀ, ਪਰ ਸੱਚ ਕਹਿੰਦੀ ਹਾਂ ਕਿ ਨਾਜੋ ਇਸ ਘਰ ਲਈ ਪਰਫੈਕਟ ਹੈ। ਤੂੰ ਆਪਣੀ ਮੰਮੀ ਦੇ ਸੁਭਾਅ ਨੂੰ ਜਾਣਦਾ ਹੈ। ਨਾਜੋ ਸੁਲਝੀ ਤੇ ਸੰਸਕਾਰਾਂ ਵਾਲੀ ਕੁੜੀ ਹੈ। ਨਿੱਕੀ ਮੋਟੀ ਗੱਲ ਤੇ ਬਵਾਲ ਕਰਨ ਵਾਲੀ ਨਹੀਂ ਹੈ। ਸਾਰੇ ਪਿੰਡ ਵਿੱਚ ਉਸਦੇ ਪਿਓ ਦੀ ਬਹੁਤ ਇੱਜ਼ਤ ਹੈ। ਪਿੰਡਾਂ ਵਿੱਚ ਕੁੜੀਆਂ ਨੂੰ ਜ਼ਿਆਦਾ ਨਹੀਂ ਪੜ੍ਹਾਉਂਦੇ, ਪਰ ਨਾਜੋ ਨੇ ਬਾਰ੍ਹਵੀਂ ਤੋਂ ਬਾਅਦ ਘਰ ਰਹਿ ਕੇ ਬੀ ਏ ਕੀਤੀ ਹੋਈ ਹੈ। ਬਾਕੀ ਤੈਨੂੰ ਵੀ ਅਗਰ ਨਾਮ ਤੋਂ ਕੋਈ ਪ੍ਰੋਬਲਮ ਤਾਂ ਨਾਮ ਵੀ ਬਦਲ ਹੋ ਜਾਵੇਗਾ। ਨਹੀਂ ਨਹੀਂ ਚਾਚੀ, ਐਸੀ ਕੋਈ ਗੱਲ ਨਹੀਂ। ਮੈਨੂੰ ਤਾਂ ਨਾਮ ਬਹੁਤ ਪਸੰਦ ਆ। ਕੁੜੀ ਵੀ ਪਸੰਦ ਕਿ ਨਹੀਂ? ਚਾਚੀ ਨੇ ਹੱਸਦੇ ਹੋਏ ਮੇਰੀ ਗੱਲ ਪੁੱਟ ਕੇ ਕਿਹਾ, ਪੁੱਟ ਕੇ ਪੁੱਛਿਆ। ਮੈਂ ਨਜ਼ਰਾਂ ਨੀਵੀਆਂ ਕਰ ਲਈਆਂ। ਮਤਲਬ ਪਸੰਦ ਹੈ? ਮੈਂ ਹਾਂ ਵਿੱਚ ਸਿਰ ਹਿਲਾਇਆ। ਫਿਰ ਚਾਚੀ ਜਾਣ ਲੱਗੀ ਤੇ ਕਿਹਾ, ਪ੍ਰਦੀਪ ਆਪਣੀ ਵੀ ਇੱਕ ਫੋਟੋ ਦੇ ਦੇ। ਜੋ ਫੋਟੋ?
ਫੋਟੋ? ਹਾਂ, ਉਹਨਾਂ ਨੂੰ ਵੀ ਤਾਂ ਦਿਖਾਉਣੀ ਹੋਵੇਗੀ। ਪਰ ਚਾਚੀ, ਮੈਂ ਕਦੇ ਇੰਜ ਫੋਟੋ ਖਿਚਾਈ ਨਹੀਂ। ਕੋਈ ਤਾਂ ਹੋਣੀ ਆ, ਦੇਖ। ਤੁਸੀਂ ਬਾਹਰ ਬੈਠੋ, ਮੈਂ ਦੇਖਦਾਂ। ਮੈਂ ਆਪਣੀਆਂ ਸਭ ਫੋਟੋਆਂ ਦੇਖੀਆਂ, ਪਰ ਤੇਰੇ ਮੇਚ ਦੀ ਕੋਈ ਨਾ ਲੱਗੀ। ਜਿਹੜੀ ਮੈਨੂੰ ਸੋਹਣੀ ਲੱਗੇ, ਉਹ ਤੇਰੀ ਫੋਟੋ ਨਾਲ ਜੋੜ ਕੇ ਦੇਖਣ ਤੇ ਇੱਕਦਮ ਫਿੱਕੀ ਲੱਗੇ। ਫਿਰ ਹਾਰ ਕੇ ਥੋੜ੍ਹੀ ਦੇਰ ਬਾਅਦ ਮੈਂ ਬਾਹਰ ਆ ਕੇ ਕਿਹਾ, ਚਾਚੀ, ਕੱਲ੍ਹ ਦੇ ਦੂੰਗਾ। ਠੀਕ ਹੈ, ਮੈਂ ਪਰਸੋਂ ਜਾਣਾ ਪਿੰਡ, ਕੱਲ੍ਹ ਪੱਕਾ ਦੇ ਦੂੰਗਾ। ਅਗਲੇ ਦਿਨ ਆਪਣੇ ਦੋਸਤ ਸਰਜੀਤ ਨੂੰ ਨਾਲ ਜਾ ਕੇ ਫੋਟੋ ਕਰਵਾਈ। ਮੇਰੇ ਦਿਲ ਦੀ ਖੁਸ਼ੀ ਚਿਹਰਾ ਬਿਆਨ ਕਰ ਰਿਹਾ ਸੀ। ਸੁਰਜੀਤ ਮੈਨੂੰ ਬਾਰ-ਬਾਰ ਛੇੜ ਰਿਹਾ ਸੀ। ਉਹ ਤੋਂ ਉਸਦਾ ਛੇੜਨਾ ਮੈਨੂੰ ਬਹੁਤ ਚੰਗਾ ਲੱਗਾ। ਕਮਾਲ ਹੀ ਹੋ ਗਈ ਯਾਰ, ਮੈਂ ਤੇ ਆਂਟੀ ਨੇ ਪਹਿਲਾਂ ਕਿੰਨਾ ਜ਼ੋਰ ਲਗਾਇਆ, ਤੂੰ ਤਿਆਰ ਨਹੀਂ ਹੋਇਆ, ਹੁਣ ਸਿਰਫ਼ ਨਾਮ ਸੁਣ ਕੇ ਤਿਆਰ ਹੋ ਗਿਆ। ਪਤਾ ਨਹੀਂ ਯਾਰਾ ਕੀ ਹੋਇਆ, ਕੱਲ੍ਹ ਤੱਕ ਤੇ ਵਿਆਹ ਦੇ ਨਾਮ ਤੋਂ ਵੀ ਚਿੜ ਸੀ, ਅੱਜ ਦਿਲ ਕਰ ਰਿਹਾ ਜਿਵੇਂ ਕੱਲ੍ਹ ਹੀ ਹੋ ਜਾਵੇ। ਓਏ ਹੋਏ, ਇੰਨੀ ਕਾਹਲੀ? ਸੁਰਜੀਤ ਨੇ ਮੈਨੂੰ ਕੂਹਣੀ ਮਾਰ ਕੇ ਛੇੜਿਆ। ਮੈਂ ਜੇਬ ਵਿੱਚੋਂ ਤੇਰੀ ਫੋਟੋ ਕੱਢੀ ਤੇ ਕਿਹਾ। ਜਦ ਦੀ ਫੋਟੋ ਦੇਖੀ, ਦਿਲ ਕਾਬੂ ਵਿੱਚ ਹੀ ਨਹੀਂ ਹੈ। ਸਮਝ ਸਕਦਾ ਹਾਂ, ਵਾਕਿਆ ਹੀ ਭਾਬੀ ਹੈ ਤਾਂ ਬਹੁਤ ਸੋਹਣੀ। ਪਰ ਇੱਕ ਗੱਲ ਦੱਸ, ਅਗਰ ਨਾਮ ਚੰਗਾ ਲੱਗਣ ਤੋਂ ਬਾਅਦ ਫੋਟੋ ਸੋਹਣੀ ਨਾ ਲੱਗਦੀ, ਫੇਰ ਕੀ ਕਰਦਾ? ਫੇਰ ਵੀ ਤਿਆਰ ਹੋ ਜਾਂਦਾ। ਮੇਰੇ ਦਿਲ ਨੇ ਪਹਿਲਾਂ ਨਾਮ ਤੇ ਹੀ ਹਾਂ ਕੀਤੀ ਸੀ। ਦੇਖਣ ਨੂੰ ਥੋੜ੍ਹੀ ਘੱਟ ਸੋਹਣੀ ਵੀ ਹੁੰਦੀ ਤਾਂ ਵੀ ਰਾਜ਼ੀ ਹੋ ਜਾਂਦਾ। ਬੱਲੇ ਬੱਲੇ, ਸੂਰਤ ਦੇ ਪੁਜਾਰੀ ਤੇ ਕੋਈ ਦੇਖੇ, ਨਾਮ ਦਾ ਪਹਿਲੀ ਵਾਰ ਦੇਖਿਆ। ਚੱਲ ਵਧੀਆ ਹੋ ਗਿਆ, ਦੇਖ ਲਿਆ, ਹੁਣ ਚੱਲਦਾ ਮੈਂ। ਠੀਕ ਹੈ, ਵਿਆਹ ਤੋਂ ਬਾਅਦ ਯਾਰਾਂ ਨੂੰ ਨਾ ਭੁੱਲ ਜਾਵੀਂ। ਇਹਦੀ ਕੋਈ ਗਰੰਟੀ ਨਹੀਂ, ਮੈਂ ਹੱਸ ਕੇ ਕਿਹਾ। ਸੁਰਜੀਤ ਮੇਰਾ ਚਿਹਰਾ ਦੇਖਣ ਲੱਗਾ। ਕੀ ਹੋਇਆ, ਕੀ ਦੇਖਦਾਂ? ਕਦੀ ਸੋਚਿਆ ਨਹੀਂ ਸੀ ਵੀ ਤੂੰ ਵੀ ਇੰਜ ਖੁੱਲ੍ਹ ਕੇ ਹੱਸੇਂਗਾ। ਕਾਲਜ ਟਾਈਮ ਕਿਤਾਬਾਂ ਵਿੱਚ ਵੜਿਆ ਰਿਹਾ, ਹੁਣ ਆਫ਼ਿਸ ਦੀਆਂ ਫਾਈਲਾਂ ਵਿੱਚ। ਹਮੇਸ਼ਾ ਸੀਰੀਅਸ ਹੋ ਕੇ ਤੱਕਿਆ ਹੈ ਤੈਨੂੰ, ਅੱਜ ਹੱਸਦੇ ਦੇਖ ਕੇ ਬੜੀ ਖੁਸ਼ੀ ਹੋਈ। ਮੈਂ ਅੱਗੋਂ ਸਿਰਫ਼ ਮੁਸਕਰਾਇਆ। ਚੱਲ ਜਾ ਹੁਣ, ਹਮੇਸ਼ਾ ਇੰਜ ਹੀ ਹੱਸਦਾ ਰਹੀਂ। ਮੈਂ ਖੁਸ਼ੀ-ਖੁਸ਼ੀ ਫੋਟੋ ਲੈ ਕੇ ਘਰ ਆ ਗਿਆ। ਚਾਚੀ ਤੇ ਮੰਮੀ ਗੱਲਾਂ ਕਰ ਰਹੀਆਂ ਸਨ। ਮੈਂ ਚਾਚੀ ਨੂੰ ਫੋਟੋ ਦਿੱਤੀ ਤੇ ਆਪਣੇ ਕਮਰੇ ਵਿੱਚ ਜਾਣ ਲੱਗਾ।
ਤੇ ਮੰਮੀ ਦੀ ਗੱਲ ਕੰਨੀਂ ਪਈ। ਮਸੀਂ ਮੰਨਿਆ ਹੈ, ਰੱਬ ਕਰੇ ਕੋਈ ਅੜਚਣ ਨਾ ਆਵੇ, ਉਹਨਾਂ ਵੱਲੋਂ ਵੀ ਹਾਂ ਹੋ ਜਾਵੇ। ਮੇਰਾ ਦਿਲ ਧੱਕ-ਧੱਕ ਕਰਨ ਲੱਗ ਗਿਆ। ਇੰਜ ਵੀ ਹੋ ਸਕਦਾ? ਇਹ ਤਾਂ ਸੋਚਿਆ ਹੀ ਨਹੀਂ ਮੈਂ। ਮਨ ਦੇ ਚਾਅ ਦੀ ਜਗ੍ਹਾ ਫੇਰ ਤੇ ਪਰੇਸ਼ਾਨੀ ਨੇ ਲੈ ਲਈ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।